ਮੋਬਾਈਲ ਨੂੰ ਕਲੀਅਰ ਨਹੀਂ ਆ ਰਿਹਾ ਮੋਬਾਈਲ।
ਕਲੀਅਰ ਕਲੀਅਰ ਹੈ ਜੀ।
ਨਹੀਂ, ਉਹਦੇ ਮੋਬਾਈਲ ਤੇ ਕਲੀਅਰ ਬਣਨ ਡਿਆ।
ਨਹੀਂ, ਵਾਰਦਾਤ ਅੱਗੇ ਹੋਈ ਆ ਫਿਰ ਕਾਕਾ।
ਹਾਂਜੀ ਸਰ, ਆਪਾਂ ਨੂੰ ਉਹਦੀ ਉਹ ਮਿਲ ਗਈ ਜੀ ਲੋਕੇਸ਼ਨ।
ਮੁੰਡੇ ਦੀ।
ਹਾਂਜੀ।
ਇੱਕ ਟਾਈਮ ਦੇਖ ਲਈ।
ਹਾਂ, ਹੁਣ ਮਾੜਾ ਜਿਹਾ ਪਿੱਛੇ ਕਰਾਂਗੇ, ਉਹਦਾ ਚਿਹਰਾ ਵੀ ਆਇਆ। ਮੈਂ ਪਛਾਣ ਲਿਆ ਜੀ ਉਹਨੂੰ, ਜਿੱਦਾਂ ਦਾ ਮੰਮੀ ਨੇ ਹੁਲੀਆ ਦੱਸਿਆ, ਬਕਾਇਦਾ ਕੱਪੜੇ ਕੁੱਪੜੇ ਸਭ ਪਤਾ ਲੱਗ ਜਾਣਾ ਜੀ। ਆਪਣਾ ਅੰਦਾਜ਼ਾ ਦੇ ਲਓ, ਬਿਲਕੁਲ ਸਹੀ ਨਿਕਲਿਆ ਜੀ ਚਾਲੀ ਮਿੰਟ ਦਾ।
ਹਾਂ।
ਆ ਗਿਆ ਜੀ।
ਹਾਂਜੀ, ਆ ਗਿਆ ਜਿਹੜਾ। ਕੋਈ ਨਹੀਂ, ਇਹਨੂੰ ਬੈਕ ਕਰ ਲੈਣ ਦਿਓ ਜਰਾ। ਹਜੇ ਮੰਮੀ ਨੇ ਜਾਣਾ ਵਾ ਜੀ।
ਅੱਛਾ ਅੱਛਾ, ਕੋਈ ਗੱਲ ਨਹੀਂ, ਉਹ ਵੀਡੀਓ।
ਅੱਛਾ, ਉਧਰ ਜਾਂਦੇ ਪਏ ਆ ਤੇ ਵਾਪਸ ਆਉਂਦਾ ਪਿਆ ਵਾ, ਇਦਾਂ ਆ ਹਨਾ?
ਹਾਂਜੀ। ਹਾਂਜੀ।
ਇਹ ਫਿਰ ਪਿੱਛੋਂ ਟੈਲੀ ਕਰਕੇ ਆਇਆ ਉਹਨਾਂ ਨੂੰ।
ਹਾਂਜੀ ਹਾਂਜੀ, ਪਿੱਛੋਂ ਦੇਖਦਾ ਆਇਆ ਜੀ। ਆਹ ਦੇਖੋ, ਮੰਮੀ ਜਾ ਰਹੀ, ਆ ਜਾ ਰਹੇ ਆ। ਤਾਂ ਉਹਨਾਂ ਨੇ ਪਿੱਛੋਂ ਦੀ ਆਉਣਾ ਵਾ ਜੀ।
ਬਸ ਠੀਕ ਹੈ।
ਵਾਰਦਾਤ ਹੋਈ ਅੱਗੇ ਜਾ ਕੇ, ਕੈਮਰੇ ਤੋਂ, ਕੈਮਰੇ ਤੋਂ ਹੋਈ ਆ
ਵਾਰਦਾਤ ਥੋੜ੍ਹੀ ਜਿਹੀ ਅੱਗੇ ਹੋਈ ਜੀ ਕੈਮਰੇ ਤੋਂ।
ਹਾਂ, ਕੋਈ ਗੱਲ ਨਹੀਂ, ਮੁੰਡਾ ਤਾਂ ਆ ਗਿਆ ਨਾ।
ਅੱਗੇ ਜਾ ਕੇ। ਇਹ ਹੋ ਗਏ ਉਸ ਸਾਈਡ ਨੂੰ।
ਹਾਂ, ਇਹ ਸੜਕ ਪਾਰ ਕਰੂਗੇ ਜੀ ਹੁਣ।
ਹਾਂ,
ਅਗਲੇ ਕਿਸੇ ਪਾਸੇ ਦੇਖਣਾ ਪੈਣਾ।
ਉਹ ਅੱਗੇ ਜਾ ਕੇ ਹੋ ਗਈ ਇਹ ਵਾਰਦਾਤ ਕਾਕਾ।
ਹਾਂਜੀ ਹਾਂਜੀ, ਕੋਈ ਨਹੀਂ ਸਰ, ਮੁੰਡੇ ਦੀ ਆਇਡੈਂਟੀਟੀ ਆ ਜਾਏ ਬਸ।
ਆਹੋ,
ਨਹੀਂ, ਹੁਣ ਕਿੱਦਾਂ ਆਣੀ ਹੈ?
ਯਾਰ, ਉਹਨੇ ਲੰਘਣਾ ਜੇ।
ਵਾਪਸ
ਮੁੰਡਾ ਉਧਰੋਂ ਆਉਣਾ ਨਾ।
ਉਹਨੇ ਉੱਥੋਂ ਲੰਘਣਾ।
ਉਧਰੋਂ ਵਾਪਸ ਆਣਾ ਨਾ ਉਹਨੇ।
ਨਹੀਂ ਨਹੀਂ, ਇੱਧਰੋਂ ਲੰਘਣਾ ਇਹਨੂੰ। ਆਹ ਵਾ ਮੁੰਡਾ।